Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਭਾਰਤ ਵਿਕਾਸ ਪ੍ਰੀਸ਼ਦ ਗੁਰਦਾਸਪੁਰ ਸਿਟੀ ਬ੍ਰਾਂਚ ਅਤੇ ਅਮਨਦੀਪ ਹਸਪਤਾਲ ਅੰਮ੍ਰਿਤਸਰ ਦੇ ਸਹਿਯੋਗ ਨਾਲ ਇੱਕ ਰੋਜ਼ਾ ਮੁਫਤ ਮਲਟੀ ਸਪੈਸ਼ਲਿਟੀ ਮੈਡੀਕਲ ਚੈੱਕਅਪ camp ਲਗਾਇਆ ਗਿਆ। ਇਸ ਮੌਕੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਮੁੱਖ ਮਹਿਮਾਨ ਵਜੋਂ, ਜਦੋਂ ਕਿ ਜਗਦੀਸ਼ ਅਰੋੜਾ ਅਤੇ ਬਿਕਰਮਜੀਤ ਸਿੰਘ ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਲ ਹੋਏ। ਕੈਂਪ ਦੀ ਸ਼ੁਰੂਆਤ ਮੁੱਖ ਮਹਿਮਾਨ, ਵਿਸ਼ੇਸ਼ ਮਹਿਮਾਨ ਅਤੇ ਭਾਰਤ ਵਿਕਾਸ ਪ੍ਰੀਸ਼ਦ ਦੇ ਅਹੁਦੇਦਾਰਾਂ ਵੱਲੋਂ ਦੀਪ ਜਗਾ ਕੇ ਕੀਤੀ ਗਈ। ਚੇਅਰਮੈਨ ਰਾਜੇਸ਼ ਸਲੋਤਰਾ ਨੇ ਆਏ ਹੋਏ ਸਾਰੇ ਮਹਿਮਾਨਾਂ ਦਾ ਸਵਾਗਤ ਕੀਤਾ ਅਤੇ ਭਾਰਤ ਵਿਕਾਸ ਪ੍ਰੀਸ਼ਦ ਦੇ ਕੰਮਾਂ ਬਾਰੇ ਜਾਣਕਾਰੀ ਦਿੱਤੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਹਸਪੀਟਲ ਅੰਮ੍ਰਿਤਸਰ ਦੀ ਕੋਲੈਬੋਰੇਸ਼ਨ ਦੇ ਨਾਲ ਫ੍ਰੀ ਮੈਡੀਕਲ ਚੈੱਕਅਪ ਕੈਂਪ ਤੇ ਫ੍ਰੀ ਮੈਡੀਸਨ ਡਿਸਟ੍ਰੀਬਿਊਸ਼ਨ ਅੱਜ ਸ਼ਕਰਗੜ੍ਹ ਸਕੂਲ ਦੇ ਵਿੱਚ ਕੀਤੀ ਆ ਔਰ ਮੈਂ ਇਸ ਗੱਲ ਲਈ ਮੁਬਾਰਕ ਦਿੰਦਾ ਸਾਰਿਆਂ ਨੂੰ, ਖਾਸ ਕਰ ਰਾਜੇਸ਼ ਸਲੋਤਰਾ ਜੀ ਔਰ ਉਹਨਾਂ ਦੀ ਸਾਰੀ ਟੀਮ, ਉਹਨਾਂ ਦੇ ਆਫਿਸ ਬੇਅਰਰਸ, ਮੈਂਬਰ ਸਾਹਿਬਾਨ। ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਔਰ ਅੱਜ ਉਚੇਚੇ ਤੌਰ ਤੇ ਸਾਡੇ ਵਿੱਚ ਸ਼੍ਰੀ ਜਗਦੀਸ਼ ਅਰੋੜਾ ਜੀ, ਜਿਹੜੇ ਆਪ ਇੱਕ ਸੰਸਥਾ ਨੇ ਸਾਡੇ ਵਾਸਤੇ ਹੁਣ ਔਰ ਸ਼ਕਰਗੜ੍ਹ ਸਕੂਲ ਦੀ ਮੈਨੇਜਮੈਂਟ ਦੇ ਲੰਮੇ ਸਮੇਂ ਤੋਂ ਪ੍ਰਧਾਨ ਵੀ ਨੇ ਔਰ ਭਾਰਤ ਵਿਕਾਸ ਪਰਿਸ਼ਦ ਦੇ ਫਾਊਂਡਰ ਮੈਂਬਰ ਨੇ, ਅੱਜ ਉਹਨਾਂ ਨੇ ਇਸ ਸਮੇਂ ਤੇ ਆ ਕੇ ਆਪਣਾ ਆਸ਼ੀਰਵਾਦ ਦਿੱਤਾ। ਔਰ ਖਾਸ ਕਰਕੇ ਸਾਡਾ ਅਜ਼ੀਜ਼ ਸੰਦੀਪ ਸੀਬੀਏ ਜਿਹੜੀ ਫਰਮ ਨੂੰ, ਇਨਫੋਟੈਕ ਨੂੰ ਚਲਾਉਂਦਾ, ਉਹਨੇ ਇਹਨੂੰ ਸਾਰਾ ਸਪਾਂਸਰ ਕੀਤਾ। ਸੋ ਮੈਂ ਸਮਝਦਾ ਵੀ ਇਹ ਸਾਰੇ ਲਾਈਕ ਮਾਈਂਡਡ ਲੋਕ ਜਦੋਂ ਮਿਲ ਕੇ ਸਮਾਜ ਦੀ ਸੇਵਾ ਵੱਲ ਆ ਜਾਣ ਤੇ ਚੰਗੇ ਸਮਾਜ ਦੀ ਸਿਰਜਣਾ ਦੇ ਵਿੱਚ ਇੱਕ ਬਹੁਤ ਵੱਡਾ ਹਿੱਸਾ ਪੈਂਦਾ। ਭਾਰਤ ਵਿਕਾਸ ਪਰਿਸ਼ਦ ਆਪਣੇ ਆਪ 'ਚ ਇੱਕ ਐਸੀ ਐਨਜੀਓ ਆ, ਐਸੀ ਅ, ਸੇਵਾ ਭਾਵ ਵਾਲੀ ਸੰਸਥਾ, ਜਿਹੜੇ ਸਮਾਜ ਦੇ ਵੱਖਰੇ ਵੱਖਰੇ ਕਿੱਤੇ ਦੇ ਵਿੱਚ ਆਪਣਾ ਯੋਗਦਾਨ ਪਾ ਰਹੀ ਆ, ਭਾਵੇਂ ਉਹ ਸਿਹਤ ਸੇਵਾਵਾਂ ਹੋਣ, ਭਾਵੇਂ ਉਹ ਤਲੀਮ ਹੋਵੇ, ਭਾਵੇਂ ਕਿਸੇ ਗਰੀਬ ਗੁਰਬੇ ਦੀ ਮਦਦ ਹੋਵੇ, ਭਾਵੇਂ ਕੋਈ ਅ, ਅ, ਮੁਸ਼ਕਲਾਂ ਜਿਹੜੀਆਂ ਸਮਾਜ ਦੇ ਵਿੱਚ ਆਉਂਦੀਆਂ ਨੇ ਉਹਦੇ ਖਿਲਾਫ ਆਵਾਜ਼ ਉਠਾਉਣ ਦੀ ਗੱਲ ਹੋਵੇ। ਸੋ ਮੈਂ ਸਮਝਦਾ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਅੱਜ ਸਾਰੀ ਚੀਜ਼ਾਂ ਨੂੰ ਉਹ ਡੀਲ ਕਰ ਰਹੇ ਨੇ, ਮੈਡੀਸਨ ਫ੍ਰੀ ਦਿੱਤੀ ਜਾ ਰਹੀ ਆ ਔਰ ਕਈ ਪੇਸ਼ੈਂਟਸ ਨੂੰ ਉਹਨਾਂ ਨੇ ਕਿਹਾ ਵੀ ਆਪਾਂ ਤਿੰਨ ਮਹੀਨੇ ਫ੍ਰੀ ਇਲਾਜ ਕਰਾਂਗੇ ਔਰ ਉਸ ਤੋਂ ਬਾਅਦ ਫੋਲੋ ਅਪ ਵੀ ਹੋਊਗਾ। ਸੋ ਆਹ ਬੜੀ ਵਧੀਆ ਚੀਜ਼ਾਂ ਹੈਗੀਆਂ ਨੇ। ਇਸੇ ਤਰੀਕੇ ਨਾਲ ਸਾਨੂੰ ਇਹਨਾਂ ਤੋਂ ਪ੍ਰੇਰਨਾ ਲੈ ਕੇ ਬਾਕੀਆਂ ਨੂੰ ਵੀ ਮਿਲ ਕੇ ਇਹ ਕੰਮ ਜਿਹੜੇ ਨੇ ਕਰਨੇ ਚਾਹੀਦੇ।
ਅੱਜ ਅਠਾਈ ਜੁਲਾਈ ਦੋ ਹਜ਼ਾਰ ਚੌਵੀ ਨੂੰ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਗੁਰਦਾਸਪੁਰ ਵੱਲੋਂ ਅਮਨਦੀਪ ਹਸਪੀਟਲ ਅੰਮ੍ਰਿਤਸਰ ਵੱਲੋਂ ਉਹਨਾਂ ਦੇ ਸਹਿਯੋਗ ਦੇ ਨਾਲ ਇੱਕ ਫ੍ਰੀ ਚੈੱਕਅਪ ਮੈਡੀਕਲ ਕੈਂਪ ਲਗਾਇਆ ਗਿਆ ਵਾ। ਉਹਦੇ ਵਿੱਚ ਸੱਤ ਡਿਫਰੈਂਟ ਜਿਹੜੇ ਸੁਪਰ ਸਪੈਸ਼ਲਿਸਟ ਡਾਕਟਰ ਜਿਹੜੇ ਅਮਨਦੀਪ ਗਰੁੱਪ ਆਫ ਹਸਪੀਟਲਸ ਤੋਂ ਅੰਮ੍ਰਿਤਸਰ ਤੋਂ ਆਏ ਨੇ, ਉਹ ਡਿਫਰੈਂਟ ਜਿਹੜੇ ਪੇਸ਼ੈਂਟਸ ਜਿਹੜੇ ਆ ਉਹਨਾਂ ਦਾ ਜਿਹੜਾ ਚੈੱਕਅਪ ਕਰ ਰਹੇ ਆ। ਚੈੱਕਅਪ ਦੇ ਨਾਲ ਨਾਲ ਜਿਹੜਾ ਉਹਨਾਂ ਨੂੰ ਇੱਕ ਹਫ਼ਤੇ ਦੀ ਜਿਹੜੀ ਕੈਂਪ ਦੇ ਦੌਰਾਨ ਫ੍ਰੀ ਮੈਡੀਸਨ ਦਿੱਤੀ ਜਾਏਗੀ।
ਉਹਦੇ ਨਾਲ ਨਾਲ ਜਿਹੜਾ ਵਿਦਇਨ ਤਿੰਨ ਮੰਥ, ਤਿੰਨ ਮਹੀਨੇ ਦੇ ਵਿੱਚ ਕਿਸੇ ਪੇਸ਼ੈਂਟ ਨੂੰ ਕੋਈ ਫਾਲੋਅਪ ਵਾਸਤੇ ਜਾਣਾ ਪੈਂਦਾ, ਅਮਨਦੀਪ ਹਸਪੀਟਲ ਦੇ ਕਿਸੇ ਵੀ ਗਰੁੱਪ ਦੇ ਕਿਸੇ ਹਸਪੀਟਲ 'ਚ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਕਿਤੇ ਵੀ ਜਾ ਸਕਦੇ ਨੇ, ਉਹਨਾਂ ਦਾ ਜਿਹੜਾ ਫ੍ਰੀ ਫਾਲੋਅਪ ਕੀਤਾ ਜਾਏਗਾ। ਉਹਦੇ ਨਾਲ ਜੇ ਕਿਸੇ ਕਿਸਮ ਦੀ ਟ੍ਰੀਟਮੈਂਟ ਦੀ ਜ਼ਰੂਰਤ ਪੈਂਦੀ ਹੈ, ਉਹਦੇ ਵਿੱਚ ਪੱਚੀ ਪਰਸੈਂਟ ਤੋਂ ਲੈ ਕੇ ਪਚੱਤਰ ਪਰਸੈਂਟ ਤੱਕ ਜਿਹੜਾ ਉਹਨਾਂ ਨੂੰ ਡਿਸਕਾਊਂਟ ਮਿਲੇਗਾ ਇਲਾਜ ਦੇ ਵਿੱਚ। ਉਹਦੇ ਨਾਲ ਨਾਲ ਜੇ ਕੋਈ ਗਰੀਬ ਬੰਦਾ, ਜਿਹੜਾ ਕੋਈ ਲੋੜਵੰਦ ਬੰਦਾ, ਜਿਹੜਾ ਨਹੀਂ ਉਹਨੂੰ ਅਫੋਰਡ ਕਰ ਸਕਦਾ ਇਲਾਜ ਨੂੰ, ਉਹਦੇ ਵਾਸਤੇ ਉਹ ਪੇਸ਼ੈਂਟ ਜਿਹੜਾ ਵਾ ਸਾਨੂੰ ਭਾਰਤ ਵਿਕਾਸ ਪਰਿਸ਼ਦ ਨੂੰ, ਸਾਡੀ ਸੰਸਥਾ ਨੂੰ ਅਪਰੋਚ ਕਰ ਸਕਦਾ ਹੈ। ਉਹਦੀ ਅਸੀਂ ਰਿਕਮੈਂਡੇਸ਼ਨ ਆਪਣੇ ਲੈਟਰ ਪੈਡ ਤੇ ਕਰਕੇ ਅਮਨਦੀਪ ਹਸਪਤਾਲ ਨੂੰ ਭੇਜਾਂਗੇ, ਉਹਦਾ ਵੀ ਉਹ ਇਲਾਜ ਫ੍ਰੀ ਆਫ ਕਾਸਟ ਕੀਤਾ ਜਾਏਗਾ। ਅੱਜ ਤਕਰੀਬਨ ਚਾਰ ਸੌ ਦੇ ਕਰੀਬ ਪੇਸ਼ੈਂਟ ਦੀ ਜਿਹੜੀ ਹੁਣ ਤੱਕ ਰਜਿਸਟ੍ਰੇਸ਼ਨ ਹੋ ਚੁੱਕੀ ਹੈ ਡਿਫਰੈਂਟ ਫੀਲਡ ਦੇ ਵਿੱਚ ਅਲੱਗ-ਅਲੱਗ ਜਿਹੜੇ ਆ, ਔਰ ਸਾਨੂੰ ਉਮੀਦ ਹੈ ਕਿ ਕੈਂਪ ਖਤਮ ਹੋਣ ਤੱਕ ਦੋ ਢਾਈ ਵਜੇ ਤੱਕ ਜਾਂ ਤਿੰਨ ਵਜੇ ਤੱਕ ਪੰਜ ਸੌ ਦੇ ਕ- ਕਰੀਬ ਪੇਸ਼ੈਂਟ ਜਿਹੜੇ ਆ ਗੁਰਦਾਸਪੁਰ ਜ਼ਿਲ੍ਹੇ ਦੇ ਅਲੱਗ-ਅਲੱਗ ਪਿੰਡਾਂ ਤੋਂ, ਸ਼ਹਿਰ ਤੋਂ ਜਿਹੜੇ ਆਏ ਆ, ਉਹ ਉਸ ਕੈਂਪ ਦਾ ਫਾਇਦਾ ਉਠਾਣਗੇ।